ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਆ ਜੀ 1 ਸਤੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਦੇ ਸਾਹਮਣੇ ਦੇਖੋ ਜੀ ਢੇਰ ਲੱਗ ਚੁੱਕਿਆ ਬਾਸਮਤੀ ਦੇ ਤੇ ਪੱਖੇ ਪੁੱਖੇ ਲੱਗ ਚੁੱਕੇ ਤੇ ਬੋਲੀ ਜਿਹੜੀ ਬਾਈ ਸ਼ੁਰੂ ਹੋਣ ਲੱਗੀ ਆ। ਮਿੰਟ ਰਹਿ ਗਏ ਸਾਰੇ, ਇੱਕ ਮਿੰਟ ਬਾਅਦ ਜਿਹੜੀ ਬੋਲੀ ਸ਼ੁਰੂ ਹੋਣ ਲੱਗੀ ਹੈ ਜੀ, 11 ਵਜੇ ਸਿਰਫ ਇੱਕ ਮਿੰਟ ਬਾਕੀ ਆ। ਚਲੋ ਜੀ ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਤੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਤੇ ਕਰਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਦੱਬ ਕੇ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਜੀ ਵੱਧ ਤੋਂ ਵੱਧ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਲਓ ਜੀ ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ। ਲਓ ਜੀ ਸਾਹਮਣੇ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ, 11 ਵੱਜ ਗਏ ਪੂਰੇ।
50 ਰੁਪਏ, 50 ਰੁਪਏ, 50 ਰੁਪਏ। ਰਾਹੁਲ 3550, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਹੈਗਾ ਕੋਈ?
ਲਓ ਜੀ 3500 ਤੇ 50 ਰੁਪਏ ਤੱਕ ਲੱਗੀ ਸੀ ਬੋਲੀ ਤੇ ਬਾਈ ਕੈਂਸਲ ਹੋ ਗਈ ਢੇਰੀ ਇਹ। ਲਓ ਜੀ 1401 ਮੁੱਛਲ। ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਹੈ ਜੀ। 3550 ਲੱਗੀ ਹੈ, ਨਹੀਂ ਵੇਚੀ।
ਹਾਂ ਮਾਮਾ ਬੋਲੇ ਯਸ਼, ਬੋਲੇ ਬੋਲੋ। ਹਾਂਜੀ ਬੋਲੋ। ਕਿੱਧਰ ਗਿਆ ਮੁਕੇਸ਼? ਰਾਹੁਲ ਉਹ ਰੈਡੀਮੇਡ ਦੀ ਬੋਲਦੀ ਯਾਰ।
ਰੈਡੀਮੇਡ
ਬਾਅਦ ਚ ਘਟਾ ਲਾਂਗੇ, ਕੋਈ ਨਹੀਂ।
हाँ तो पहले उसकी वो कर, बाद में
ਚੱਲ ਕੋਈ ਨਹੀਂ, ਬਾਅਦ ਚ ਘਟਾ ਲਾਂਗੇ। ਚੱਲ ਬੋਲੋ ਹੀ ਬੋਲੋ।
ਤੈਨੂੰ ਮਰਾਈ ਤਾਂ ਹੈ ਕਿੰਨੇ ਕਰੀ ਮੈਂ।
ਬੋਲ ਭਾਗਾ ਬੋਲ ਹੁਣ। 3300 ਰੁਪਏ, 3400, 3500, 3500, 3500, 3500, 3500, 3500, 5 ਰੁਪਏ, 5, 10, 25, 25, 25, 25 ਰੁਪਏ, 25, 30 ਰੁਪਏ, 35, 50 ਰੁਪਏ, 55, 70, 3580, ਡਬਲ ਦੀ ਬਾਅਦ ਚ ਘਟਾ ਲਾਂਗੇ ਪਰ। ਹਾਂ ਹਾਂ, 85, 3600, 3600, 3600 ਮਾਮਾ, 3600 ਡਬਲ ਵੱਖੇ ਦੀ ਬੋਲੀ ਹੈ। 3600, 3600, 3600, 3600, 3600, 5, 5, 5 ਰੁਪਏ, 5, 5 ਰੁਪਏ।
ਕਿਹੜੀ ਹੈ 17 18?
ਮੁਕੇਸ਼ ਕਿੱਥੇ ਆ? 5 ਰੁਪਏ, 5 ਰੁਪਏ। 3605 ਹੀ ਆ, ਡਬਲ ਵੱਖੇ ਬੋਲੀ ਆ।
5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 10, 10, 10 ਰੁਪਏ, 10 ਰੁਪਏ, 10 ਰੁਪਏ ਯਸ਼, 10, 10, 10, 10, 15, 20 ਰੁਪਏ, 25, 25, 25, 25, 30 ਰੁਪਏ, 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 35, 35, 35, 35, 35 ਰੁਪਏ, 35 ਰੁਪਏ ਮਾਮਾ, 3635 ਹੈ। ਪਡੋਲ ਪੱਖੇ ਦੀ ਆ ਬੋਲੀ 3635, 35 ਹੈਗਾ ਬੋਈ ਮਨ। ਹਾਂ, 3635 ਰੁਪਏ ਆ ਲਿਖੋ ਜੀ, 3635।
ਲਓ ਜੀ, 3635 ਰੁਪਏ ਲੱਗੀ ਹੈ 1718, 1718, 3635 ਡਬਲ ਪੱਖੇ ਤੇ ਜੀ।
ਨਾ ਕਰਿਆ ਕਰ ਯਾਰ। ਆ ਬੋਲੇ ਬੋਲੋ ਮੁੱਛਣਾ
ਲਓ ਜੀ, ਫੇਰ ਮੁੱਛਲ ਦੇ ਆ ਗਏ ਆਪਾਂ, 1401 ਮੁੱਛਲ, 1401 ਮੁੱਛਲ।
ਚਲਾ ਲਿਆਇਓ।
ਲਓ, 17 18 ਦੇ ਰੇਟਾਂ ਦੇ ਵਿੱਚ ਥੋੜਾ ਜਿਹਾ ਤੇਜ਼ੀ ਆਈ ਆ ਜੀ। 17 18 ਵੇਖ ਲਓ, 3635 ਰੁਪਏ ਲੱਗੀ ਹੈ, 3635 ਰੁਪਏ ਡਬਲ ਪੱਖੇ ਤੇ ਲੱਗੀ ਹੈ ਜੀ। ਤੇ ਆ 1401 ਮੁੱਛਲ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ।
ਆਜਲੀਸ ਕਿੱਧਰ ਗਿਆ? ਉਹ ਬੇਸ਼ ਬੋਲ ਬੋਲ।
ਇਹ ਤਾਂ ਮੁੱਛਲ ਹੈ ਜੀ।
ਆ ਬੋਲਿਆ ਪਾਇਆ ਪਹਿਲਾਂ ਤੂੰ ਇੱਥੇ ਆ, ਤੂੰ ਬਾਅਦ ਉਹ ਬਾਅਦ ਚ ਲੈ ਲਈ ਯਾਰ, ਬਕਵਾਸ ਨਾ ਕਰ। ਨਹੀਂ ਨਹੀਂ, ਨਿਗਾਹ ਪਾਸੋਂ ਲੈਣ ਦੇ। ਬੋਲ ਬੋਲ ਬੋਲ। ਤੂੰ ਨਹੀਂ ਨਹੀਂ, ਤੂੰ ਨਿਕਲੀ ਨਾ, ਨਿਕਲੀ ਨਾ, ਨਿਕਲੀ ਨਾ, ਮੈਨੂੰ ਪਤਾ ਤੂੰ ਮਾਲ। ਹਾਂਜੀ, ਬੋਲੇ ਬੋਲੋ, ਨਿਕਲੀ ਨਾ, ਬੋਲ ਮੇਸ਼ੀ। ਹਾਂ ਬਈ, ਕਿੱਧਰ ਗਿਆ ਜਸਵਿੰਦਰ? ਡਬਲ ਪੱਖੇ ਦੀ ਬੋਲੀ ਆ ਬਈ, ਕਿੱਥੇ ਆ ਜਸਵਿੰਦਰ? ਡਬਲ ਪੱਖੇ ਦੀ ਬੋਲੀ ਚੱਲੂਗੀ। ਬੋਲ ਬਈ, ਬੋਲ ਵੀ ਦੇ, ਡਬਲ ਪੱਖੇ ਦੀ ਬੋਲੀ ਦਾ ਭਾਅ ਵੀ ਰੱਖੋ ਨਾ। 3550 ਰੁਪਏ, 50 ਰੁਪਏ, 50 ਰੁਪਏ, ਕਿੱਧਰ ਨਿਕਲ ਗਿਆ? ਚੱਲ ਬੋਲ ਹੁਣ। 3550 ਰੁਪਏ ਜਲੀਸ, ਉਹਨੂੰ ਛੱਡ ਦੇ ਯਾਰ। ਆ ਇਧਰ 3550 ਹੀ ਆ ਹਜੇ, 3550।
ਲਓ ਜੀ, ਆਹ ਵਾਲੀ ਕੁਆਲਿਟੀ ਦੇਖੋ, 1401 ਮੁੱਛਲ।
ਆ ਜਾ, ਆ ਜਾ, 35 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
ਕਹਿਣ ਕੀ ਬੋਲਣਾ।
ਆਇਆ ਅੱਗੇ ਆਇਆ ਯਾਰ। 3550 ਹੈਗਾ ਜਲੀਸ ਮਨ।
ਉਹ ਹਸੀਬ ਲੈਂਦਾ, ਹਸੀਬ ਨੂੰ ਪੁੱਛ ਲੈ।
ਅਸੀਬ ਕਿੱਧਰ ਗਿਆ? ਉਹ ਮਾਮਾ ਕੋਲ ਕੋ ਖੜਿਆ। ਉਹ ਮਾਮਾ ਆਇਆ ਯਾਰ, ਆ ਯਾਰ। ਉਦੋਂ ਆਪਣੇ ਆਪ ਲੈਣਗੇ, ਲੁੱਕ ਕੇ ਦੇਣਗੇ।
3550।
ਆ ਯਾਰ ਮਾਮਾ, ਮੁੱਛਲ ਮੁੱਛਲ ਆ ਗੋਗੇ ਮੁੱਛਲ।
ਕੀ ਬੋਲੀ ਹੈ ਯਾਰ?
3550 ਰੁਪਏ, 60 ਰੁਪਏ, 60 ਰੁਪਏ, 60, 65, 70, 75, 80, 85, 90, 95, 3600, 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 5, ਹਾਂ 5, 5, 5 ਰੁਪਏ, 5 ਰੁਪਏ, 5 ਰੁਪਏ, 10, 10, 10 ਮਾਮਾ, 10, 10, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 15, 20, 25, 30, 35, 40, 45, 45, 45। ਇੱਧਰ ਬੋਲੀ 45 ਮਾਮੇ ਦੀ, 45, 45, 45।
ਆ ਗਿਆ ਨਰਮਲ ਬਾਬੂ, ਆ ਗਿਆ। ਮਰ ਜਾਂਦਾ ਉਹ।
50 ਰੁਪਏ, 50 ਰੁਪਏ ਚਾਚਾ, 50 ਰੁਪਏ।
ਸਾਡੀ ਬੋਲੀ ਹੈ।
3650, ਡਬਲ ਪੱਖੇ ਬੋਲੀ ਆ।
ਆ ਸਾਡੀ ਬੋਲੀ ਹੈ। ਤੇਰੀ ਬੋਲੀ ਹੈ ਨੀ ਕੀ?
ਨਹੀਂ ਨਹੀਂ, 3650 ਰੁਪਏ, 55, 60, 65, 70, 75, 75, 75, 75,
ਭਾਈ ਕਰਾ ਲਾ ਆਪਾਂ ਆਪਣਾ ਮਕਾਨ ਦਾ ਮਾਲ ਵੇਚਾਂਗੇ।
80, 80, 80, ਇੱਧਰ ਹੋ ਗਈ 80, 80, 80, 80 ਰੁਪਏ।
ਦੇ ਦੇ ਇਹਨੂੰ, ਦੇ ਦੇ ਇਹਨੂੰ, ਠੋਕ ਦੇ। ਡਰਦੇ ਐ।
ਆ ਬੋਲਦਾ ਹੀ ਕੋਈ? ਹਾਂ ਵੀ ਜਸਵਿੰਦਰ, 3680 ਵਿਕਦੀ ਆ ਇਹ।
30 ਘਟਾ ਦੇ, 36.5 ਰਹਿ ਗਈ।
ਆਓ ਜੀ, ਆਓ ਕੇ ਆਓ ਯਾਰ।
ਲਓ ਜੀ, 3600 ਤੇ 80 ਰੁਪਏ ਵਿਕੀ ਹੈ ਯਾਰ। ਦੇਖੋ, 1401, 3680 ਰੁਪਏ।
ਪਹਿਲੀ ਸੀ ਅਜੇ ਤੇ।
ਇੱਕ ਲੱਗੀ ਹੈ ਪਹਿਲਾਂ। 1718, 1718, 3600 ਪਾਰ।
ਆ ਆਜਾ ਨਰਮਲ ਬਾਬੂ, ਮਾਮਾ ਬੋਲ।
ਲਓ ਜੀ, ਆ ਵੀ 1401 ਮੁੱਛਲ।
3000 ਰੁਪਏ।
इनको शर्म आती है, अपने आप लेंगे फिर बाद में।
ਕਿੱਧਰ ਗਿਆ ਆ? ਇਹਨੂੰ ਬੁਲਾਈ। ਈਸ਼ਾ, ਏ ਈਸ਼ਾ,
ਤਾਊ ਵਾਲਾ ਵੀ ਆ ਕੇ ਪੁੱਛ ਲੈਂਦਾ।
ਆਇਆ ਯਾਰ, ਕਿੱਧਰ ਗਿਆ?
ਰਿਸ਼ਵੇ ਤਾਊ ਵਾਲਾ ਵੀ ਆ ਗਿਆ, ਉਹ ਵੀ ਲੈਂਦਾ ਪੁੱਛ ਉਹਨਾਂ ਨੂੰ।
ਆਇਆ ਆਇਆ, ਤਾਊ ਵਾਲਾ ਵੀ ਆ ਗਿਆ ਮਗਰ। 3100, 5, 3200, 3200, 3200, 3200, 3200, 3200, 5 ਰੁਪਏ, 5 ਰੁਪਏ।
ਪੱਖਾ ਲਾ ਕੇ 50 ਬੋਲ। ਬੋਲੀ ਜਿਹਨੂੰ ਸੰਗ ਲੱਗਦੀ ਉਹਨੂੰ ਕਲੀਅਰ ਕਰ। 5,
ਆਲਮ ਆਇਆ ਕਿ ਆਇਆ? 5 ਰੁਪਏ, 10,
15,
15, 20, 50 ਰੁਪਏ, 3300, 3300, 3300, 3300, 3300, 3300, ਨਹੀਂ 3300 ਹੀ ਆਈ, 3300।
25, ਹਾਂ ਕਰਦੇ ਕਰਦੇ ਕਰ, ਠੀਕ ਹੈ।
ਹਾਂ,
ਚਲਦੀ ਹੈ, 5 ਕਰ।
5 ਪੱਖਾ ਲਵਾ ਦੇ। 50 ਰੁਪਏ, 50 ਰੁਪਏ, 55, 3400, 3400, ਕੋਈ ਨਹੀਂ, ਕੋਈ ਨਹੀਂ, 3400, 5 ਰੁਪਏ, 5 ਰੁਪਏ, 5 ਰੁਪਏ।
ਲੈਣ ਵਾਲੇ ਨੂੰ
ਬੋਲ ਬੋਲ। 10, 15, 20, 50, 50 ਹੋ ਗਏ, 50, 50, 75, 80, 3500, 3500, 3500, 35, 5 ਰੁਪਏ, 5 5 10 10 10 10 5, ਹਾਂ, 45 45 45 45 45 45 45, 50 ਰੁਪਏ, 50 ਰੁਪਏ, 65 ਰੁਪਏ, 65 ਰੁਪਏ, 65 ਰੁਪਏ, 65 ਰੁਪਏ, 65 ਰੁਪਏ, 70 70 70, ਹਾਂਜੀ, 80 80 80, 95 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 ਰੁਪਏ।
ਤੇਰੀ ਬੋਲੀ, ਤੇਰੀ ਬੋਲੀ ਹੈਗੀ 95।
ਹਾਂਜੀ, ਬੋਲਦਾ ਕੋਈ? 95 ਰੁਪਏ, ਜਲਦੀ 2 ਮਿੰਟ ਰੁਕ, ਜਲਦੀ ਆਪਣੇ। 95 ਰੁਪਏ, 95 95, 3600 3600 3600 3600 3600 3600 3600 3600 ਹੈਗਾ ਮਨ?
ਚਲਦੀ ਹੈ। ਹਾਂ ਚੱਲ, ਇਹਨਾਂ ਨੂੰ ਸੰਗ ਲੱਗਦੀ ਸੀ ਨਾ, ਮੈਂ ਕੋ ਭਾਅ ਨਹੀਂ ਰੱਖਣਗੇ।
3600 3600।
ਆਓ ਬਈ ਆਓ,
3600। ਆ ਜਸਵਿੰਦਰ ਕਿੱਥੇ ਆ? ਆ 3600 ਵੇਚੀ ਆ, ਹੈ ਕਿੱਥੇ ਉਹ?
ਲਓ ਜੀ, ਆਹ ਢੇਰੀ ਲੱਗੀ 3600 ਰੁਪਏ, ਮੱਛਲ 3600 ਰੁਪਿਆ।
ਬੋਲੋ ਬਈ ਬੋਲੋ। ਉਹ ਬੋਲ ਜੀ, ਮੈਂ ਦੂਜੇ ਦੀ ਦੁਕਾਨ ਤੇ ਰੱਖਦਾ ਤਾਂ ਆਪ ਉਹਨਾਂ ਦਾ ਸੰਗ ਹੁੰਦੀ ਸੀ ਤਾਂ ਮੈਂ
ਹਾਂ ਮੈਂ ਕਿਹੜੀ 1700?
ਉਹ ਤੜਕੇ ਤੋਂ ਢੇਰੀਆਂ ਦੇਖਦਾ ਫਿਰਦਾ ਸੀਗਾ, ਹੁਣ ਭਾਅ ਨਹੀਂ ਰੱਖਦਾ। ਸ਼ਕੀਲ ਬੋਲ,
ਲਓ 17 18।
बोलो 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 बोलो। अरे तो तुम भी रख लो यार। हैं? 3300 रुपए, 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 हैं? 5 रुपए, 5, 10, 15, 20, 25, 45, 50, 65, 70, 3400, 5, 5, 5, 5, 5, 10।
ਪ੍ਰਧਾਨ ਨਹੀਂ, ਚੇਅਰਮੈਨ।
ये मैं कहूंगा 10, 15, 15, 20, 25, 30, 35, 40, 45, 50, 50, 50, 50, 55, 55, 55, 55, 55, 55, 55, 60,
95, 3500, 5, 5, 3505। ਮੈਂ ਤਾਂ ਪੁੱਛੀ ਜਾਣਾ, ਤੇਰੇ ਪੈਸੇ ਖਤਮ ਹੋ ਜਾਣੇ। 10 ਦੀ ਮੈਂ ਨਹੀਂ ਪੁੱਛੂੰਗਾ। 10 ਰੁਪਏ, 10, 10, 10, 10 ਰੁਪਏ, 25, 35, 35, 3535 ਰੁਪਏ, 3535, 35, 3535 ਰੁਪਏ, 40 ਰੁਪਏ, 40, 40, 40, 40, 45, 45, 45, 45, 45, 45, 45 ਰੁਪਏ, 45 ਰੁਪਏ, 45 ਰੁਪਏ, 45 ਰੁਪਏ, 45 ਰੁਪਏ, 45 ਰੁਪਏ ਬੋਲਦਾ ਬਈ ਕੋਈ। ਇਹ 3545 ਰੁਪਏ ਫਰਮ ਦਾ ਨਾਮ ਬਈ।
ਲਓ ਜੀ, 3545 ਰੁਪਏ, 1718 3545।
ਹਾਂ, ਬੋਲੋ ਜੀ।
1401 ਮੁੱਛਲ ਦੀ ਬੋਲੀ ਫੋਰ ਹੋਣ ਚੁੱਕੀ ਮੁੱਛਲ।
ਓ ਟਿੱਪੂ ਓਏ, ਓ ਟਿੱਪੂ,
ਹੂੰ।
ਇਹ ਭਾ ਨਹੀਂ ਰੱਖਦੇ, ਸੰਗ ਔਖੀ ਇਹਨਾਂ ਦਾ। ਉਹ ਨਾਲ ਹੀ ਲਿਖਦੇ ਯਾਰ ਮੁਕੇਸ਼ ਕਾ ਪਰਲੀ ਦੇ ਦੀ ਹੋਈ ਉਸਕਾ। ਠੀਕ ਹੈ ਭੈਣ ਜੋ ਮੋਤੀ ਅਮਰ ਦਾ ਮਾਲ ਹੈਗਾ। ਉਹ ਬੇਟੇ। ਹਾਂਜੀ। ਮੁਕੇਸ਼ ਕੇ ਲਿਖਦੇ ਨਾਲ ਹੀ। ਕੀ ਭਾ? ਪਰਲੀ ਕੀ ਭਾਈ? 3700 ਰੁਪਏ। ਹਾਂ ਵੀ 3680 ਹੈ। ਕੋਈ ਨਹੀਂ, ਨਹੀਂ ਲਿਖ ਰਹੇ, ਤੂੰ ਕਿਉਂ ਡਰਦਾ ਹੈਗਾ ਯਾਰ? ਇਹ 3600 ਰੁਪਏ ਜੀ। ਹਾਂ ਜੀ, ਇੰਨਾ ਹੀ ਹੈਗਾ। 3600 ਰੁਪਏ, 5, 3605 ਰੁਪਏ, 3605 ਰੁਪਏ, 5 ਰੁਪਏ, 5 ਰੁਪਏ। ਮੁਕੇਸ਼, ਕੀ ਗੱਲ ਹੈਗੀ? 3605 ਰੁਪਏ, 5 ਰੁਪਏ, 5 ਰੁਪਏ। ਪੱਠਾ ਤੋਂ ਲਾਵਾਂਗੇ ਡਬਲ। 10, 10, 10। ਆਲਮ ਕੀ ਕਰ ਰਿਹਾ ਹੈਗਾ? 10, 10, 3610 ਹੀ ਹੈਗੇ। 15 ਰੁਪਏ, 20, 25, 30, 50 ਰੁਪਏ, 55, 55 ਰੁਪਏ, 3655 ਰੁਪਏ, 3655।
ਕਿਉਂ ਸੰਗੀ ਜਾਣਾ?
ਹਾਂ ਕਾਕਾ ਜਾਣਦਾ? 3655, 3655 ਬੋਲਦਾ ਕੋਈ ਵੀ? ਉਹਨੂੰ ਪੁੱਛ ਲੈ ਮੋਤੀਆਂ ਵਰਗੇ। ਹਾਂ, ਮੋਤੀਆਂ ਵਰਗਾ ਮਾਲ ਹੈਗਾ। 55। ਹਾਂ ਹਾਂ ਭਾਈ, 55 ਰੁਪਏ ਬੋਲਦਾ ਕੋਈ? ਇਹ 3655 ਰੁਪਏ ਲਿਖੋ ਜੀ ਮੁਕੇਸ਼ ਦੇ।
ਲਓ 3655 ਰੁਪਏ ਜੀ ਮੁੱਛਲ, 3655 ਰੁਪਏ।
ਹਾਂ, ਬੋਲੋ ਬਈ, ਹਾਂ ਬੋਲੋ।